ਪਹਿਲਾਂ ਸਾਨੂੰ ਇਹ ਭੁਲੇਖਾ ਸੀ ਕਿ ਗੁਰਦੁਆਰੇ ਜਾ ਆਓ ਤੇ ਬਸ ਸਾਰੀ ਜ਼ਿੰਦਗੀ ਦਾ ਨਿਬੇੜਾ ਹੋ ਜਾਣਾ, ਸਾਡਾ ਜੀਵਨ ਸਫਲ ਹੋ ਜਾਣਾ। ਹੁਣ ਜੇ ਕੋਈ Gurbani ਨੂੰ ਵਿਚਾਰ ਕੇ ਸਿਮਰਨ ਵੀ ਕਰ ਲੈਂਦਾ ਆ, ਜੀਵ ਪਹਿਲਾਂ ਸੋਚਦਾ ਆ ਕਿ ਬੋਲ ਕੇ ਜਾਪ ਕਰ ਲਿਆ, ਜੀਵਨ ਸਫਲਾ ਹੋ ਗਿਆ। ਤੇ ਜੇ ਕਿਸੇ ਜੀਵ ਦੇ ਅੰਦਰ ਨਾਮ ਵੀ ਪ੍ਰਗਟ ਹੋ ਗਿਆ, ਉਹ ਜੀਵ ਸੋਚਦਾ ਆ ਕਿ ਹੁਣ ਜੀਵਨ ਸਫਲਾ ਹੋ ਗਿਆ। ਜਦ ਕਿ ਇੱਥੋਂ ਇੱਕ ਬਹੁਤ ਮੁਸ਼ਕਿਲ ਤੇ ਹੋਰ ਜ਼ਿਆਦਾ ਵਧਣ ਵਾਲੀ ਮਿਹਨਤ ਸ਼ੁਰੂ ਹੁੰਦੀ ਆ। ਕਿਹੜੀ ਮਿਹਨਤ? ਸੁਣ ਸੁਣ ਕੇ ਸੇਵਾ ਕਰਨੀ। ਕਿਹਦੀ ਸੇਵਾ ਕਰਨੀ? ਮਹਾਰਾਜ ਕਹਿੰਦੇ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਜੋ ਸਾਡੀ ਦੇਹੀ ਦੇ ਵਿੱਚ ਨਾਮ ਪ੍ਰਗਟ ਹੋ ਗਿਆ। Gurbani ਸਾਡੇ ਕੋਲ ਬਹੁਤ ਹੀ ਡੂੰਘਾ ਤੇ ਵੱਡਾ ਗਿਆਨ ਆ। ਜਿੰਨਾ ਪੜ੍ਹੀ ਜਾਵਾਂਗੇ ਓਨਾ ਹੀ ਵਧੀ ਜਾਊਗਾ। ਜਿੰਨਾ ਆਪਾਂ ਇਹਨੂੰ ਪੜ੍ਹੀ ਜਾਵਾਂਗੇ ਓਨਾ ਹੀ ਗਿਆਨ ਦੇ ਵਿੱਚ ਵਾਧਾ ਹੋਊਗਾ। ਅਨੇਕਾਂ ਰੋਗ ਸੋਗ Gurbani ਨੂੰ ਪੜ੍ਹਨ ਦੇ ਨਾਲ ਹੀ ਦੂਰ ਹੋ ਜਾਂਦੇ ਆ। ਕਿਉਂ? ਕਿਉਂਕਿ ਉੱਥੋਂ ਸਾਨੂੰ ਗਿਆਨ ਮਿਲ ਰਿਹਾ। ਜਸਜੀਤ ਕੌਰ ਆਪਾਂ ਨੂੰ ਕਮੈਂਟ ਕਰਦੇ ਆ, ਵਾਹਿਗੁਰੂ ਜੀ ਅਗਸਤ 2023 ਤੋਂ ਦਿਲ ਦੀ ਧੜਕਣ ਨਾਲ ਸਿਮਰਨ ਚੱਲ ਰਿਹਾ ਹੈ, ਪਰ ਕੋਈ ਵੀ ਪ੍ਰੋਗਰੈਸ ਨਹੀਂ। ਵਾਹਿਗੁਰੂ ਜੀ ਦੀ ਕਿਰਪਾ ਸਦਕਾ ਸਵੇਰੇ ਨਿਤਨੇਮ ਤੋਂ ਬਾਅਦ ਸਿਮਰਨ ਵੀ ਹੋ ਜਾਂਦਾ ਹੈ। Don't know where I am wrong, your guidance is requested please. ਰਸਨਾ ਤੋਂ ਜਾਪ ਕਰਨਾ, Gurbani ਨੂੰ ਪੜ੍ਹਨਾ, ਦਿਲ ਦੀ ਧੜਕਣ ਦੇ ਨਾਲ ਸਿਮਰਨ ਚੱਲ ਪੈਣਾ, ਰੋਮ ਰੋਮ ਸਿਮਰਨ ਦਾ ਚੱਲ ਪੈਣਾ, ਅਜਪਾ ਜਾਪ ਚੱਲ ਪੈਣਾ, ਮਨ ਵਿਚਾਰਾਂ ਤੋਂ ਖਾਲੀ ਰਹਿਣਾ ਸ਼ੁਰੂ ਹੋ ਜਾਣਾ, ਸੰਸਾਰ ਤੋਂ ਮਨ ਚੱਕਿਆ ਜਾਣਾ, ਇਹ ਸਾਡੇ ਅਧਿਆਤਮਿਕ ਸਫ਼ਰ ਦੇ ਵਿੱਚ ਰਾਹ ਦੀਆਂ ਕੁਝ ਪੜਾਅ ਆ, ਪਰ ਧੁਰ ਵਾਲੀ ਮੰਜ਼ਲ ਨਹੀਂ ਹੈ। ਮੰਜ਼ਲ ਇਸ ਤੋਂ ਅੱਗੇ ਹੈ, ਜਦ ਤੱਕ ਸਾਡਾ ਮਿਲਾਪ ਵਾਹਿਗੁਰੂ ਜੀ ਦੇ ਨਾਲ ਨਹੀਂ ਹੋ ਜਾਂਦਾ। Gurbani ਪੜ੍ਹ ਕੇ, ਜਾਪ ਕਰਕੇ, ਅਨਹਦ ਸ਼ਬਦਾਂ ਨੂੰ ਸੁਣ ਕੇ ਆਪਾਂ ਮਿਲਾਪ ਹੀ ਤਾਂ ਕਰਨਾ ਆ। ਜਿੱਥੇ ਵਾਹਿਗੁਰੂ ਜੀ ਆਪ ਦੱਸ ਰਹੇ ਹੋ ਕਿ ਦਿਲ ਦੀ ਧੜਕਣ ਦੇ ਨਾਲ ਸਿਮਰਨ ਤੁਹਾਡਾ ਚੱਲ ਰਿਹਾ, ਵਾਹਿਗੁਰੂ ਜੀ ਸਿਮਰਨ ਕਰਦੇ ਕਰਦੇ ਅਸੀਂ ਫਿਰ ਧਿਆਨ ਦੇ ਵਿੱਚ ਬੈਠਣਾ, ਜਿੱਥੇ ਸਾਨੂੰ ਕੋਈ ਵੀ ਵਿਚਾਰ ਨਹੀਂ ਆਉਂਦਾ। ਧਿਆਨ ਦੇ ਵਿੱਚ ਆਪਾਂ ਸਭ ਕੁਝ ਛੱਡ ਦੇਣਾ, ਰਸਨਾ ਤੋਂ ਜਾਪ ਕਰਨਾ ਛੱਡ ਦੇਣਾ, ਜੋ ਸਵਾਸਾਂ ਰਾਹੀਂ ਵੀ ਜਾਪ ਚੱਲਦਾ ਉਹਨੂੰ ਵੀ ਛੱਡ ਦੇਣਾ। ਫਿਰ ਧਿਆਨ ਆਪਾਂ ਰੱਖਣਾ ਆ ਅਨਹਦ ਸ਼ਬਦਾਂ ਦੇ ਵਿੱਚ। ਧਿਆਨ ਦੇ ਵਿੱਚ ਸਾਡਾ ਮਨ ਕੀ ਹੋ ਜਾਂਦਾ? ਥਿਰ ਹੋ ਜਾਂਦਾ। ਜੋ ਮਹਾਰਾਜ ਆਪਾਂ ਨੂੰ ਸਮਝਾਉਂਦੇ ਆ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਪਤਾ ਨਹੀਂ ਮਾਲਕ ਨੇ ਸਾਡੇ ਕਿਹੜੇ-ਕਿਹੜੇ ਕਾਰਜ ਸਵਾਰ ਦੇਣੇ ਜੇ ਇੱਕ ਵਾਰ ਅਸੀਂ ਵਿਚਾਰ ਰਹਿਤ ਹੋ ਕੇ ਨਿਰਵਿਚਾਰ ਉਸ ਅਵਸਥਾ ਦੇ ਵਿੱਚ ਜਾ ਕੇ ਬੈਠ ਜਾਈਏ। Gurbani ਅਸੀਂ ਮਨ ਦੀ ਮੈਲ ਲਾਹੁਣ ਵਾਸਤੇ ਪੜ੍ਹਨੀ ਆ।
ਜਾਪ ਵੀ ਅਸੀਂ ਮੈਲ ਲਾਹੁਣ ਵਾਸਤੇ ਕਰਨਾ ਆ, ਨਾਮ ਨੂੰ ਸੁਣਨਾ ਵੀ ਅਸੀਂ ਮਨ ਦੀ ਮੈਲ ਲਾਹੁਣ ਵਾਸਤੇ। ਜਦ ਤੱਕ ਸਾਡੇ ਮਨ ਦੇ ਅੰਦਰ ਕ੍ਰੋਧ ਆ, ਹੰਕਾਰ ਆ, ਉਹ ਨਾਮ ਪ੍ਰਗਟ ਨਹੀਂ ਹੁੰਦਾ। ਮਨ ਮਹਿ ਕ੍ਰੋਧ ਮਹਾ ਹੰਕਾਰਾ, ਪੂਜਾ ਕਰੇ ਬਹੁਤ ਵਿਸਥਾਰਾ। ਨਾਮ ਨੂੰ ਸੁਣਨ ਤੋਂ ਇਲਾਵਾ ਅਸੀਂ ਬਹੁਤ ਤਰ੍ਹਾਂ ਦੀ ਪੂਜਾ ਕਰਦੇ ਹਾਂ ਕਿ ਅਸੀਂ ਆਪਣਾ ਜੀਵਨ ਸਵਾਰ ਲਈਏ, ਪਰ ਨਹੀਂ, ਉਹ ਗੱਲ ਨਹੀਂ ਬਣਦੀ। ਅਸੀਂ ਤਾਂ ਉਸ ਮਾਲਕ ਨੂੰ ਆਪਣੇ ਯਾਦ ਦੇ ਵਿੱਚ ਰੱਖਣਾ ਆ, ਉਹਦਾ ਸਿਮਰਨ ਕਰਨਾ ਆ, ਜੋ ਸਾਨੂੰ ਮਹਾਰਾਜ ਕਹਿੰਦੇ ਆਪੇ ਕਰਤਾ ਕਰ ਕਰ ਵੇਖੈ ਦਿੰਦਾ ਸਾਸ ਗਿਰਾਹਾ ਹੈ। ਜੋ ਮਾਲਕ ਸਾਨੂੰ ਸਵਾਸ ਦੇ ਕੇ ਜਿਉਂਦਾ ਰੱਖਦਾ, ਅਸੀਂ ਤਾਂ ਉਸ ਨੂੰ ਹਰ ਦਮ ਹਰ ਇੱਕ ਸਵਾਸ ਦੇ ਨਾਲ ਯਾਦ ਕਰਨਾ। ਆਪ ਕੋਸ਼ਿਸ਼ ਕਰੋ ਕਿ ਦਿਲ ਦੀ ਧੜਕਣ ਦੇ ਨਾਲ ਸਿਮਰਨ ਕਰਨ ਤੋਂ ਬਾਅਦ ਵਿਚਾਰ ਰਹਿਤ ਹੋ ਕੇ ਜਾਗਰਤ ਅਵਸਥਾ ਦੇ ਵਿੱਚ ਕੁਝ ਸਮਾਂ ਧਿਆਨ ਦੇ ਵਿੱਚ ਬੈਠੋ, ਜਿੱਥੇ ਮਾਲਕ ਕਿਰਪਾ ਕਰਦੇ ਨੇ, ਅਨਹਦ ਸ਼ਬਦ ਜ਼ਰੂਰ ਸੁਣਾਈ ਦਿੰਦੇ ਨੇ। ਫਿਰ ਆਪਾਂ ਸੁਣ ਸੁਣ ਕੇ ਅਨਹਦ ਸ਼ਬਦਾਂ ਦੀ ਸੇਵਾ ਕਰਨੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।